ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
5 6 5 6
5 6 5 6।
ਨਾਮ ਪ੍ਰਭੂ ਦਾ ਸਦਾ ਲੇ।
ਨਾਮ ਪ੍ਰਭੂ ਦਾ ਸਦਾ ਲੇ।
7 8 7 8।
7 8 7 8।
ਮੂਲ ਨ ਕਰੀਏ ਢਿੱਲ ਮੱਠ।
ਮੂਲ ਨ ਕਰੀਏ ਢਿੱਲ ਮੱਠ।
9 10 9 10।
9 10 9 10।
ਸਿਮਰਨ ਕਰਕੇ ਸੁਖੀ ਵਸ।
ਸਿਮਰਨ ਕਰਕੇ ਸੁਖੀ ਵਸ।
ਗਿਣਤੀ 10 ਤੱਕ ਮੈਂ ਤੁਹਾਨੂੰ ਕਰਾਈ, ਆਪਣੇ 10 ਗੁਰੂ ਨੇ, ਹਨਾ? ਇੱਕ ਵਾਰੀ ਕੀ ਹੋਇਆ, 9 ਨੰਬਰ ਅੰਕ ਨੇ 8 ਦੇ ਚਪੇੜ ਮਾਰੀ। 8 ਕਹਿੰਦਾ ਵੀ ਤੂੰ ਮੇਰੇ ਕਿਉਂ ਮਾਰਿਆ? ਉਹ ਕਹਿੰਦਾ ਮੈਂ ਵੱਡਾ, ਮੈਂ ਤਾਕਤਵਰ, ਮੇਰੇ ਡੌਲੇ ਵੀ ਤਾਂ ਮਾਰੀ। 8 ਨੇ ਜਾ ਕੇ 7 ਤੇ ਮਾਰੀ, 7 ਦੇ 6, 6 ਦੇ 5 ਜਾਂ ਮਾਰੀ। ਜਦੋਂ 2 ਨੇ 1 ਤੇ ਮਾਰੀ ਚਪੇੜ, 2 ਨੇ ਪੁੱਛਿਆ ਤੂੰ ਕਿਉਂ ਮੇਰੇ ਮਾਰਿਆ? ਕਹਿੰਦਾ ਮੈਂ ਵੱਡਾ। ਹੁਣ ਇੱਕ ਨੇ ਕੀ ਕੀਤਾ, ਇੱਕ ਨੇ ਪਤਾ ਕੀ ਕੀਤਾ, ਇੱਕ ਜ਼ੀਰੋ ਕੋਲੇ ਗਿਆ। ਇੱਕ ਕਿਹਦੇ ਕੋਲੇ ਗਿਆ? ਜ਼ੀਰੋ ਕੋਲੇ। ਇੱਕ ਨੇ ਜ਼ੀਰੋ ਨੂੰ ਆਪਣੇ ਕੋਲ ਬਹਾ ਲਿਆ। ਕਿੰਨੇ ਬਣ ਗਏ? ਤੇ ਹੁਣ 10 ਬਣ ਗਏ। ਤੇ ਹੁਣ ਸਾਰਿਆਂ ਦੀ ਸ਼ਾਮਤ ਆਊ ਨਾ, 10 ਸਾਰਿਆਂ ਤੋਂ ਵੱਡਾ ਹੋ ਗਿਆ। 10 ਸਾਰਿਆਂ ਤੋਂ ਵੱਡਾ।
ਹਾਂਜੀ।
ਪਿਆਰੇ ਸੋਹਣੇ ਬੱਚਿਓ, 10 ਗੁਰੂ ਇਸ ਕਰਕੇ ਵੀ ਇੱਕ ਆ ਜਿਹੜਾ ਗਿਣਤੀ ਦਾ ਉਹ ਦੁਬਾਰੇ ਆ ਗਿਆ ਤੇ ਉਹਦੇ ਨਾਲ ਜ਼ੀਰੋ ਆ ਗਈ। ਇੱਕ ਸਾਡਾ ਗੁਰੂ ਗ੍ਰੰਥ ਸਾਹਿਬ, ਇੱਕ ਸਾਡਾ
ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ।
ਇੱਕ ਸਾਡਾ ਅਸੀਂ ਸਾਰੇ ਜ਼ੀਰੋ, ਅਸੀਂ ਸਾਰੇ ਜਦੋਂ ਪਿਆਰੇ ਸੋਹਣੇ ਬੱਚੇ ਅਸੀਂ ਜ਼ੀਰੋ ਹੋ ਕੇ ਇੱਕ ਕੋਲੇ ਬੈਠਦੇ ਹਾਂ, ਉਦੋਂ ਦਸਾਂ ਪਾਤਸ਼ਾਹੀਆਂ ਦੀ ਜੋਤ ਸਾਡੇ ਅੰਦਰ ਪ੍ਰਵੇਸ਼ ਕਰਦੀ ਹੈ।
ਜ਼ੀਰੋ।
ਉਦੋਂ ਦਸਾਂ ਪਾਤਸ਼ਾਹੀਆਂ ਦੀ ਜੋਤ ਬਣਦੀ ਹੈ, ਉਸ ਤੋਂ ਬਿਨਾਂ ਜੋਤ ਨਹੀਂ ਬਣਦੀ। ਗੁਰੂ ਗ੍ਰੰਥ ਸਾਹਿਬ ਜੀ 11ਵੇਂ ਗੁਰੂ ਨਹੀਂ, 11ਵੇਂ ਗੁਰੂ 11ਵੇਂ ਗੁਰੂ ਸਾਡੇ ਗੁਰੂ 10 ਨੇ, ਗੁਰੂ ਸਾਡੇ ਤੇ ਗੁਰੂ ਗ੍ਰੰਥ ਸਾਹਿਬ ਜੀ ਦਸਾਂ ਪਾਤਸ਼ਾਹੀਆਂ ਦੀ ਜੋਤ ਨੇ, ਮੌਜੂਦਾ ਗੁਰੂ ਨੇ, ਸਾਡੇ ਮੌਜੂਦਾ ਗੁਰੂ ਨੇ।
ਨਹੀਂ, ਨਹੀਂ। 10 ਨੇ।
ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ। ਬਾਣੀ ਵਿੱਚ ਗੁਰੂ ਵਸਦਾ ਹੈ। ਸਾਡਾ ਗੁਰੂ ਕਿੱਥੇ ਵਸਦਾ ਹੈ? ਬਾਣੀ ਵਿੱਚ ਵਸਦਾ ਹੈ।